ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ ਕਰੇਲਿਆਂ ਦੀਆਂ ਵੇਲਾਂ ਦੀ ਗੱਲ। ਹਾਂਜੀ, ਦੇਖੋ ਹੁਣ ਆਪਾਂ ਜਦੋਂ ਮਾਰਚ ਦੇ ਮਹੀਨੇ ਵਿੱਚ ਜਿਵੇਂ ਕਰੇਲੇ ਲਗਾਉਣ ਦਾ ਸਹੀ ਸਮਾਂ ਸੀ ਫਰਵਰੀ ਦਾ ਮਹੀਨਾ, ਉਹ ਲੰਘ ਗਿਆ ਆਪਣਾ, ਮਾਰਚ ਵੀ ਲੰਘ ਗਿਆ ਤੇ ਹੁਣ ਆਪਾਂ ਅਪ੍ਰੈਲ ਦੇ ਵਿੱਚ ਵੀ ਇਹਨਾਂ ਦੀਆਂ ਲਿਆ ਸਕਦੇ ਆ, ਪਨੀਰੀ ਮਿਲ ਜਾਂਦੀ ਆ, ਪਨੀਰੀ ਲਿਆ ਕੇ ਆਪਾਂ ਇਹਨਾਂ ਦੀਆਂ ਵੇਲਾਂ ਲਾ ਸਕਦੇ। ਦੇਖੋ ਹੁਣ ਆਪਣੇ ਫਲ ਲੱਗਣਾ ਸ਼ੁਰੂ ਵੀ ਹੋ ਗਿਆ ਵਾ। ਮੈਂ ਫਰਵਰੀ ਦੇ ਮਹੀਨੇ ਦੇ ਵਿੱਚ ਲਾਈਆਂ ਸੀ, 15 ਫਰਵਰੀ ਤੋਂ ਬਾਅਦ। ਹਾਂਜੀ, ਦੇਖੋ ਵਧੀਆ ਆਰਗੈਨਿਕ ਕਰੇਲੇ ਹੁਣ ਆਪਣੇ ਫੁੱਲ ਵੀ ਲੱਗਣ ਲੱਗ ਗਏ। ਇਹ ਝੂਠੇ ਫੁੱਲ ਜਿਨ੍ਹਾਂ ਨੂੰ ਕਹਿੰਦੇ ਆ ਪਹਿਲਾਂ ਆਪਣੇ, ਉਹ ਵਾਲੇ ਲੱਗਣ ਲੱਗ ਗਏ ਹੁਣ ਜ਼ਿਆਦੇ, ਤੇ ਕੋਈ ਕੋਈ ਹਲੇ ਕਰੇਲਿਆਂ ਦਾ ਵੀ ਲੱਗ ਰਿਹਾ ਵਾ। ਜਿਸ ਤਰ੍ਹਾਂ ਇਹ ਆਪਣੇ ਬਸ ਉਹੀ ਨਾਰਮਲ ਮਿੱਟੀ, ਜਿਵੇਂ ਆਪਾਂ ਮਿਕਸਚਰ ਵਧੀਆ ਮਿੱਟੀ ਦਾ ਬਣਾ ਕੇ, ਜਿਵੇਂ ਭੁਰਭੁਰੀ ਮਿੱਟੀ ਹੋਣੀ ਚਾਹੀਦੀ ਹੈ, ਤੇ ਮੈਂ ਪਾਣੀ ਪਾ ਤਾ ਨਾ, ਦੇਖੋ ਕਿੰਨੀ ਇਸ ਤਰ੍ਹਾਂ ਰੇਤਲੀ ਥੋੜ੍ਹੀ ਜਿਹੀ ਮਿੱਟੀ ਵਿੱਚ ਹੁੰਦੀ ਨਾ, ਜਦੋਂ ਆਪਾਂ ਖਾਦ ਮਿਲਾ ਕੇ ਬਣਾਉਂਦੇ ਆ, ਤੇ ਇਸ ਤਰ੍ਹਾਂ ਇਹ ਕੋਕੋ ਪੀਟ ਦਾ ਵੀ ਘੋਲ ਬਣਾ ਸਕਦੇ ਵਿੱਚ ਰਲਾ ਕੇ, ਤੇ ਬਹੁਤ ਵਧੀਆ ਵੇਲਾਂ ਇੱਦਾਂ ਜੜ੍ਹਾਂ ਉਹਨਾਂ ਦੀਆਂ ਜ਼ਿਆਦਾ ਫੈਲਦੀਆਂ। ਆਪਾਂ ਵਧੀਆ ਇਸ ਤਰ੍ਹਾਂ ਕਿਆਰੀਆਂ ਬਣਾਈਆਂ ਹੋਈਆਂ ਛੱਤ ਤੇ, ਬਿਲਕੁਲ ਸਲਾਬ ਵੀ ਨਹੀਂ ਜਾਂਦੀ ਛੱਤ ਤੇ। ਤੇ ਦੇਖੋ ਕਿੰਨੀਆਂ ਕਰੇਲਿਆਂ ਦੀਆਂ ਵੇਲਾਂ ਫੈਲ ਗਈਆਂ। ਹੁਣ ਆਪਾਂ ਨੂੰ ਗਰਮੀ ਦੇ ਵਿੱਚ ਘਰੇਲੂ ਬਗੀਚੀ 'ਚੋਂ ਹੀ ਕਰੇਲਿਆਂ ਦੀ ਸਬਜ਼ੀ ਵੀ ਮਿਲ ਜਿਆ ਕਰਨੀ ਵਾਧੂ। ਇਹ ਛੋਟੇ ਛੋਟੇ ਬੂਟਿਆਂ ਨੂੰ ਹਰੀਆਂ ਮਿਰਚਾਂ ਲੱਗੀਆਂ ਹੋਈਆਂ, ਆਪਣੇ ਨਵੇਂ ਮਿਰਚਾਂ ਦੇ ਬੂਟੇ ਨੇ। ਦੇਖੋ ਕਿੰਨਾ ਫਲ ਲੱਗਾ ਏ ਹੁਣ ਕਰੇਲਿਆਂ ਨੂੰ। ਤੁਸੀਂ ਵੀ ਦੇਰ ਨਾ ਕਰੋ, ਬਸ ਹੁਣ ਆ ਮਾਰਚ ਦੇ ਮਹੀਨੇ ਦੇ ਵਿੱਚ ਲਗਾ ਸਕਦੇ ਆ ਫਿਰ ਤੇ ਬਹੁਤ ਜਲਦੀ ਹੁਣ ਜਿਵੇਂ ਮੌਸਮ ਸਹੀ ਹੈ, ਟੈਂਪਰੇਚਰ ਹੱਲੇ ਤਾਂ ਸਹੀ ਹੈ, ਤੇ ਫਿਰ ਵੇਲਾਂ ਵੀ ਵਧੀਆ ਤੁਰ ਪੈਣੀਆਂ। ਬਸ ਹੁਣ ਲਈ ਦੇਰ ਨਾ ਕਰੋ। ਦੇਖੋ ਕਿੰਨੀਆਂ ਵਧੀਆ ਮੇਰੀਆਂ ਆਹ ਪੁਰਾਣੀਆਂ ਪੁਰਾਣੀਆਂ ਹਰੀਆਂ ਮਿਰਚਾਂ ਨੂੰ ਦੇਖੋ ਕਿੰਨਾ ਫਲ ਲੱਗਿਆ ਹਰੀਆਂ ਮਿਰਚਾਂ ਨੂੰ। ਦੇਖੋ ਲੰਮੀਆਂ ਮਿਰਚਾਂ ਜਿਹੜੀਆਂ ਹੁੰਦੀਆਂ, ਆਹ ਨਵੇਂ ਬੂਟੇ ਨੇ, ਇਹਨਾਂ ਨੂੰ ਵੀ ਲੱਗਣ ਲੱਗ ਗਏ। ਤੇ ਆਹ ਬਤਾਊਂ ਵੀ ਲੱਗਣ ਲੱਗ ਗਏ ਆਪਣੇ। ਇਹ ਨਵੇਂ ਬੂਟੇ ਲਾਏ ਸੀ ਆਪਾਂ ਬੈਂਗਣਾਂ ਦੇ, ਦੇਖੋ ਕਿੰਨਾ ਵਧੀਆ ਬੈਂਗਣਾਂ ਦਾ ਬੂਟਾ ਵੀ ਤਿਆਰ ਹੋ ਗਿਆ ਆਪਣਾ। ਇਹਨਾਂ ਨੂੰ ਸਿਰਫ ਨਾਈਟ੍ਰੋਜਨ ਦੀ, ਹੁਣ ਆਪਾਂ ਗਰਮੀ ਦੇ ਵਿੱਚ ਆਪਾਂ ਗੋਬਰ ਦੀ ਖਾਦ ਜ਼ਿਆਦਾ ਨਹੀਂ ਪਾਉਣੀ, ਸਰਦੀਆਂ ਦੇ ਵਿੱਚ ਆਪਾਂ ਗੋਬਰ ਦੀ ਖਾਦ ਦਾ ਇਸਤੇਮਾਲ ਕਰ ਲਈਏ, ਉਹਦਾ ਕੋਈ ਹਰਜ ਨਹੀਂ। ਜਦੋਂ ਆਪਾਂ ਗਰਮੀ ਦੇ ਵਿੱਚ ਜ਼ਿਆਦਾ ਪਾਉਂਦੇ ਹਾਂ ਨਾਈਟ੍ਰੋਜਨ, ਇਹਨਾਂ ਨੂੰ ਜ਼ਿਆਦਾ ਜਾਂਦਾ, ਫਿਰ ਉੱਤੋਂ ਧੁੱਪ ਦਾ ਸੇਕ ਹੁੰਦਾ ਤੇ ਫਿਰ ਬੂਟੇ ਉਦੋਂ ਸੜਨ ਲੱਗ ਜਾਂਦੇ ਪੱਤੇ। ਹੁਣ ਦੇਖੋ, ਹੁਣ ਬਹੁਤ ਵਧੀਆ ਇਹਨਾਂ ਨੂੰ ਆਪਾਂ ਜਿਵੇਂ ਸਬਜ਼ੀਆਂ ਦੇ ਛਿਲਕੇ ਤੇ ਜਿਹੜੀਆਂ ਆਪਾਂ ਜਿਵੇਂ ਆਲੂ ਕੱਟਿਆ ਜਾਂ ਪਿਆਜ਼ ਕੱਟਿਆ, ਉਹਨਾਂ ਦੇ ਛਿਲਕੇ ਭਿਉਂ ਕੇ ਸ਼ਾਮ ਨੂੰ ਉਹਨਾਂ ਦਾ ਪਾਣੀ ਸਾਰੀ ਦਿਹਾੜੀ 12 ਘੰਟੇ ਰੱਖ ਕੇ ਸ਼ਾਮ ਨੂੰ ਇਹਨਾਂ ਬੂਟਿਆਂ ਦੀਆਂ ਜੜ੍ਹਾਂ 'ਚ ਪਾ ਸਕਦੇ ਹਾਂ, ਉਹਨਾਂ ਦਾ ਕੋਈ ਹਰਜ ਨਹੀਂ ਗਾ। ਤੇ ਦੇਖੋ ਕਿੰਨਾ ਫਲ ਲੱਗਦਾ। ਤੇ ਜ਼ਰੂਰ ਇਹ ਕੰਮ ਕਰੋ ਜੀ, ਆਰਗੈਨਿਕ ਸਬਜ਼ੀਆਂ ਘਰ ਦੀਆਂ ਬਹੁਤ ਵਧੀਆ। Thank you ਜੀ।